ਗਾਈਸ ਵੀਰੇ, ਸਤਿ ਸ੍ਰੀ ਅਕਾਲ। ਚੱਲ ਪਿਆ ਕੈਮਰਾ? ਗਾਈਸ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗਾਈਸ ਵੀਰੇ, ਮੈਂ ਬਣੀ ਆ ਇੰਟਰਵਿਊ ਵਾਲੀ ਭੈਣ, ਮੈਂ ਹੈਗੀ ਆ ਗਾਈਸ ਭੈਣ। ਗਾਈਸ ਭੈਣ, ਅੱਜ ਮੈਂ ਗਾਣਾ ਸੁਣੂੰਗੀ ਆਪਦੀ ਇੱਕ ਭੈਣ ਤੋਂ। ਭੈਣ ਕਿਰਨਦੀਪ।
ਹਾਂਜੀ ਹਾਂਜੀ ਹਾਂਜੀ, ਕਰਨਦੀਪ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਗਾਈਸ ਭੈਣੇ, ਗਾਣਾ ਸੁਣਾ ਦੇ ਹੁਣ ਇੱਕ ਵਧੀਆ ਜਿਹਾ। ਮੈਂ ਸੁਣਿਆ ਤੁਸੀਂ ਗਾਣਾ ਬਹੁਤ ਵਧੀਆ ਸੁਣਾਉਂਦੇ ਹੋ।
ਹਾਂਜੀ, ਜ਼ਰੂਰ।
ਚਲੋ ਸੁਣਾਓ।
ਕੋਈ ਵੀ ਸੁਣਾ ਦੇਵਾਂ?
ਗਾਈਸ ਵੀਰੇ, ਸੁਣੋ ਸੁਣੋ, ਹਾਂਜੀ, ਸੁਣਾ ਦਿਓ।
ਕੋਠੇ ਤੇ ਕਿੱਲ ਮਾਹੀਆ ਚੰਨ ਵੇ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਆ ਦਿਲ ਮਾਹੀਆ ਚੰਨ ਵੇ, ਸਾਡਾ ਰੋਂਦਾ ਆ ਦਿਲ ਮਾਹੀਆ। ਕੋਠੇ ਤੇ ਗਲਾਸੀਏ ਸੋਹਣਿਆ, ਕੋਠੇ ਤੇ ਗਲਾਸੀਏ, ਆਏ ਦੀਆਂ ਲੱਖ ਖੁਸ਼ੀਆਂ, ਆਏ ਦੀਆਂ ਲੱਖ ਖੁਸ਼ੀਆਂ, ਤੁਰ ਗਏ ਦੀ ਉਦਾਸੀਏ ਸੋਹਣਿਆ, ਤੁਰ ਗਏ ਦੀ ਉਦਾਸੀਏ।
ਇੱਕ ਮਿੰਟ ਗਾਈਸ ਭੈਣੇ, ਫੜੀ, ਮੈਂ ਤਾੜੀਆਂ ਮਾਰਦਾ। ਬਾਈ, ਬਹੁਤ ਵਧੀਆ ਗਾਇਆ, ਬਹੁਤ ਸੋਹਣਾ। ਮੇਰੇ ਤਾਂ ਲੂੰ ਕੰਡੇ ਖੜੇ ਹੋ ਗਏ, ਦਿਲ ਨੂੰ ਛੂ ਗਿਆ ਭੈਣ ਦਾ ਗੀਤ। ਗਾਈਸ ਵੀਰੇ, ਇੰਨਾ ਸੋਹਣਾ ਗਾਉਂਦੀ ਆ ਮੇਰੀ ਭੈਣ, ਹਾਏ ਸੱਚੀ ਬਹੁਤ ਸੋਹਣਾ ਗਾਇਆ ਭੈਣੇ ਤੁਸੀਂ। ਤੇ ਕਿ ਜੋ ਤੁਸੀਂ ਮੇਰਾ ਇੰਟਰਵਿਊ ਲੈਣ ਆਏ ਹੈਂ? ਪ੍ਰਗਟ, ਆ ਜਾ ਉਰੇ।
ਸਾਰੀ ਸਾਰੀ ਆਵੇ ਇੱਥੇ ਬਣਾ ਵੀਡੀਓ।
ਅੱਛਾ, ਵੀਡੀਓ ਬਣਾਉਣੀ ਆ? ਹਾਂ, ਮੇਰੀ ਬਣਾਈ ਬਣਾਈ ਤੇ ਬਾਈ ਦੇ ਵੀ ਵਿੱਚ ਹੀ।
ਬਾਈ ਵੀ ਆਵੇ ਵਿੱਚੇ। ਬਾਈ ਦੇ ਵਿੱਚ ਆਵੇ ਤਾਂ।
ਬਣਾਉਂਦਿਆਂ ਦੀ ਦਵਾ ਦਾ ਬਣਾ ਦੇ, ਆਈਂ ਬਣਾ ਦੇ ਕੈਮਰੇ 'ਚ। ਹਾਂ, ਬਣਾ ਦੇ, ਬਣਾ ਦੇ। ਤੇ ਹੋਰ ਹੈ?
ਮੈਨੂੰ ਪਿਆਰ ਕਰ ਰਹੇ ਹੋ, ਮੈਂ ਇਹਨਾਂ ਨੂੰ ਵੀ ਪਿਆਰ ਕਰੂੰ।
ਹਾਂ ਹਾਂ, ਠੀਕ ਆ। ਤੇ ਗਾਈਸ ਵੀਰੇ, ਬਹੁਤ ਵਧੀਆ ਲੱਗਿਆ ਭੈਣ ਦਾ ਗਾਣਾ ਸੁਣ ਕੇ, ਬਹੁਤ ਸੋਹਣਾ, ਬਹੁਤ ਸੋਹਣੀ ਆਵਾਜ਼ ਆ।
Thank you ਜੀ, thank you ma'am.
ਭੈਣੇ, ਤੁਸੀਂ ਆਵਾਜ਼ ਪੰਜਾਬ ਦੀ ਚ ਟਰਾਈ ਨਹੀਂ ਕੀਤਾ?
ਨਹੀਂ ਜੀ।
ਲੈ ਦੇਖੀ, ਇੰਟਰਵਿਊ ਮੇਰਾ ਲੈਣਾ ਲਈ ਮੈਂ ਇਹਨਾਂ ਦਾ। ਗਾਈਸ ਵੀਰੇ, ਮੈਂ ਇਦਾਂ ਦੀ ਹੋਈ ਆ। ਬਾਈ ਹੁਣੇ ਕਹਿੰਦੇ ਮੈਂ ਇੰਟਰਵਿਊ ਲੈਣਾ ਤੁਹਾਡਾ, ਮੈਂ ਕਿਹਾ ਬਾਈ ਮੈਂ ਤੁਹਾਡਾ ਲੈਣਾ ਇੰਟਰਵਿਊ ਪਹਿਲਾਂ। ਬਹੁਤ ਵਧੀਆ ਨੇ ਬਾਈ, ਭੈਣ ਨੂੰ ਮੈਂ ਕਹਿੰਦੀ ਇਹਨੂੰ ਵੀ ਸਪੋਰਟ ਕਰੋ ਬਾਈ, ਕਿੰਨੀ ਵਧੀਆ ਆਵਾਜ਼ ਆ, ਲੈ ਦੱਸ ਹਨਾ, ਕਿੰਨਾ ਸੋਹਣਾ ਗਾਉਂਦੀ ਆ ਭੈਣ। ਭੈਣੇ, ਤੂੰ ਟਰਾਈ ਕਰ ਵਾਇਸ ਆਫ ਪੰਜਾਬ।
ਹਾਂਜੀ, ਜ਼ਰੂਰ ਜ਼ਰੂਰ।
ਮੈਂ ਨਾ ਸਚਿਨ ਭਾਜੀ ਨੂੰ ਮੈਂ ਕਹੂੰਗੀ, ਸਚਿਨ ਭਾਜੀ, ਆ ਦੇਖੋ ਕਿੰਨੀ ਸੋਹਣੀ ਆਵਾਜ਼ ਆ ਇਹਨਾਂ ਦੀ, ਮੇਰੀ ਵੀਡੀਓ ਲਾਈਕ ਕਰਦੇ ਸਚਿਨ ਭਾਜੀ ਵੀ।
ਹਾਂਜੀ।
ਉਹ ਸੱਚ ਮੇਰੀ ਵੀਡੀਓ ਤੇ ਉਹ ਬੋਲ ਕੇ ਉਹ ਵੀ ਗਾਈਸ ਵੀਰੇ ਬੋਲਦੇ ਆ ਹਨਾ, ਤੇ ਉਹਨਾਂ ਦੀ ਵੀਡੀਓ ਮੈਂ ਪੋਸਟ ਕਰੀ ਆ, ਮੈਂ ਉਹਨਾਂ ਨੂੰ ਕਹੂੰਗੀ ਸਚਿਨ ਭਾਜੀ ਦੇਖੋ ਕਿੰਨੀ ਸੋਹਣੀ ਆਵਾਜ਼ ਆ, ਇਹਨੂੰ ਮੌਕਾ ਦਿਓ ਇੱਕ, ਕਿੰਨੀ ਸੋਹਣਾ ਗਾਉਂਦੀ ਆ ਭੈਣ।
Thank you ਜੀ।
ਹਾਂ ਗਾਈਸ ਵੀਰੇ, ਤੇ ਤੁਹਾਨੂੰ ਕਿੱਦਾਂ ਦਾ ਲੱਗੀ ਇੰਟਰਵਿਊ? ਤੇ ਜੋ ਜੋ ਗੱਲਾਂ ਬਾਤਾਂ ਹੋਈਆਂ, ਸਾਡੀ ਗੱਲਾਂ ਲਾਈਕ ਸ਼ੇਅਰ ਕਰ ਦਿਓ ਤੁਸੀਂ ਇੰਟਰਵਿਊ ਨੂੰ ਵੱਧ ਤੋਂ ਵੱਧ। ਤੇ ਬਾਈ ਜਿਹੜਾ ਸਾਡਾ ਕੈਮਰਾਮੈਨ ਆ ਬਾਈ, ਇਹ ਵੀ ਬਹੁਤ ਵਧੀਆ, thank you ਆ ਵੀਰੇ, ਸਾਡੀ ਵੀਡੀਓ ਬਣਾਈ। ਮੈਂ ਕਹਿੰਦੀ ਆ photo ਇੰਨੀ ਸਾਫ਼ ਆਉਂਦੀ ਹੈ ਇਹਦੇ 'ਚ।
JSD Punjab,
ਗਾਈਸ ਵੀਰੇ,
JSD Punjab channel. ਹਾਂ, JSD Punjab channel.
JSD Punjab channel ਬਾਈ, ਬਹੁਤ ਸੋਹਣੀ ਬਾਈ ਵੀਡੀਓ ਬਹੁਤ ਸੋਹਣੀ ਆਉਂਦੀ ਹੈ। ਮੇਰੇ ਫੋਨ ਤੇ ਤਾਂ ਧੁੰਦਲੀ ਜਿਹੀ ਆਉਂਦੀ ਹੈ ਬਾਈ, ਬਹੁਤ ਸੋਹਣਾ ਕੈਮਰਾ ਕੁਆਲਿਟੀ ਹੈ ਤੁਹਾਡੀ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
Thank you. ਤੇ ਮੇਰਾ ਸ਼ੁਰੂ ਤੋਂ ਮੈਂ ਵੀ ਸੋਚਦੀ ਹੁੰਦੀ, ਮੈਨੂੰ ਵੀ, ਮੈਂ ਨਿੱਕੀ ਹੁੰਦੀ ਬਾਈ ਆ ਫੜ ਕੇ ਮਾਈਕ ਨਾ ਇੰਟਰਵਿਊ ਲੈਂਦੀ ਹੁੰਦੀ ਸੀਗੀ ਹਨਾ, ਸਕੂਲ 'ਚ ਵੀ। ਸਕੂਲ 'ਚ ਮੈਂ ਜਵਾਕਾਂ ਨੂੰ ਕਹਿਣਾ ਹਾਂਜੀ ਤੁਸੀਂ, ਮੈਂ ਆਪਣੀ ਮੰਮੀ ਡੈਡੀ ਨੂੰ ਵੀ ਘਰੇ ਬਿਠਾ ਲੈਣਾ, ਮੈਂ ਮੰਮੀ ਉਹਨਾਂ ਨੂੰ ਪੁੱਛਣਾ ਹਾਂਜੀ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਮੇਰੇ ਮਾਂ ਪਿਓ ਬਣ ਕੇ।
ਚਲੋ ਅੱਜ ਤੁਹਾਡਾ ਸੁਪਨਾ ਪੂਰਾ ਹੋ ਗਿਆ।
ਹੁਣ ਮੈਂ ਸੱਚੀ ਪੱਤਰਕਾਰ ਬਣ ਗਈ ਗਾਈਸ ਵੀਰੇ। ਤੇ ਗਾਈਸ ਵੀਰੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਆ, ਵੀਡੀਓ ਤੇ।
ਹਾਂਜੀ,
ਤੇ ਤੁਸੀਂ ਬੋਲੋਗੇ ਕੁਛ ਸੁਖਵੀਰ ਸਿੰਘ ਜੀ, ਤੁਹਾਨੂੰ ਮੇਰੇ ਨਾਲ ਵਿਆਹ ਕਰਾ ਕੇ ਕਿੱਦਾਂ ਦਾ ਲੱਗਿਆ?
ਬਸ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ।
ਹੈ ਨਹੀਂ ਤਾਂ ਤੁਸੀਂ ਜੋ ਜੋ ਕਹਿੰਦੇ ਹੁੰਦੇ ਹੋ ਉਹ ਦੱਸੋ, ਤੁਸੀਂ ਕਹਿੰਦੇ ਹੁੰਦੇ ਹੋ ਨਾ।
ਹਾਂ, ਬਹੁਤ ਸੋਹਣਾ। ਨਹੀਂ ਨਹੀਂ।
ਨਹੀਂ ਨਹੀਂ, ਮੈਂ ਵੈਸੇ ਤੁਹਾਡੇ ਗਾਲੀ ਪੈ ਗਈ ਹਨਾ।
ਹੂੰ। ਨਹੀਂ ਨਹੀਂ, ਬਹੁਤ ਵਧੀਆ।
ਨਹੀਂ ਮੈਂ ਬਿਮਾਰ ਰਹਿੰਦੀ।
ਮੇਰੀ ਜ਼ਿੰਦਗੀ ਬਦਲਤੀ, ਮੇਰੀ ਜ਼ਿੰਦਗੀ ਬਦਲਤੀ।
ਹੈ ਹਾਏ ਸੱਚੀ?
ਪਹਿਲੀ ਬੁੜੀ ਹੈ ਜਿਹਨੇ ਜ਼ਿੰਦਗੀ ਬਦਲੀ, ਨਹੀਂ ਛੱਡ ਕੇ ਤੁਰ ਜਾਂਦੀਆਂ ਬੁੜੀਆਂ ਆਮ ਹੀ।
ਹਾਂ ਨਹੀਂ, ਅਸੀਂ ਇੱਕ ਦੂਜਾ ਸਾਥ ਨਹੀਂ ਛੱਡਣਾ ਕਦੀ। ਤੁਸੀਂ ਵੀ ਆਪਣੇ ਜੀਵਨ ਸਾਥੀ ਦਾ ਸਾਥ ਕਦੇ ਨਾ ਛੱਡੋ।
ਕਦੇ ਨਾ ਕਦੇ।
ਤੇ ਸਾਨੂੰ ਮਤਲਬ ਇਹਨਾਂ ਜੇ ਇਹ ਮੈਨੂੰ ਸਪੋਰਟ ਨਾ ਕਰਦੇ, ਇਹ ਮੈਨੂੰ ਵੀਡੀਓ ਬਣਾਉਣ ਤੋਂ ਕਦੀ ਨਹੀਂ ਰੋਕਿਆ। ਜੇ ਇਹਨਾਂ ਨੇ ਰੋਕਿਆ ਮੈਂ ਅੱਜ ਇੱਥੇ ਤੱਕ।
ਹਾਂਜੀ, ਮੈਂ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ। ਮੈਨੂੰ ਬਹੁਤ ਲੋਕ ਆਂਦੇ, ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਮੈਂ ਇਹਨੂੰ ਆਖਿਆ ਵੀ ਕੋਈ ਗੱਲ ਨਹੀਂ, ਬਣਾ ਵੀਡੀਓ, ਕੋਈ ਨਹੀਂ। ਮਹਾਰਾਜ ਨੇ ਬਹੁਤ ਵਧੀਆ ਸਾਡੀ ਬਾਂਹ ਫੜੀ ਹੈ।
ਹੂੰ
ਕਹਿ ਦਈਏ ਗਰੀਬੀ ਸੀਗੀ, ਗਰੀਬੀ ਹੌਲੀ ਹੌਲੀ ਚਲੋ ਕੋਈ ਨਹੀਂ ਦੂਰ ਹੋ ਜਾਊਗੀ। ਸਾਡਾ ਕਮਰਾ ਤੇ ਲੈਂਟਰ ਪੈ ਗਿਆ, ਰਸੋਈ ਤੇ ਵੀ ਲੈਂਟਰ ਪੈ ਗਿਆ।
ਹਾਂ
ਹੌਲੀ ਹੌਲੀ ਮਹਾਰਾਜ ਸਾਰਾ ਕੁਝ ਕਰੂਗਾ। ਕਰਨਾ ਉਹਨੇ ਉੱਪਰ ਵਾਲੇ ਨਹੀਂ ਆ।
ਹਾਂਜੀ, ਦਿਨ ਚੰਗੇ ਮਾੜੇ,
ਬੰਦਾ ਕੋਈ ਕਿਸੇ ਦਾ ਨਹੀਂ ਕਰ ਸਕਦਾ। ਮਹਾਰਾਜ ਉਹਦੇ ਚ ਆ ਕੇ ਵਸਦਾ, ਫੇਰ ਬੰਦਾ ਕਰਦਾ।
ਹਾਂ ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਆ ਗਾਈਸ ਵੀਰੇ, ਬਸ ਤੰਦਰੁਸਤੀ ਜੀਆਂ ਦੀ ਚਾਹੀਦੀ ਆ।
ਆਉਂਦੇ ਰਹਿੰਦੇ ਆ।
ਕਿਉਂ ਭੈਣੇ?
ਚਾਹੀਦੀ ਹੈ।
ਹਾਂਜੀ
ਜੀਆਂ ਦੀ ਤੰਦਰੁਸਤੀ ਚਾਹੀਦੀ ਹੈ, ਦਿਨ ਤਾਂ ਚੰਗੇ ਮਾੜੇ ਆਉਂਦੇ ਹੀ ਰਹਿੰਦੇ ਆ। ਤੇ ਮੈਂ ਇਹੀ ਕਹੂੰਗੀ ਆਪਸ 'ਚ ਪਿਆਰ ਬਣਾ ਕੇ ਰੱਖੋ ਆਪਦੇ ਪਰਿਵਾਰ 'ਚ, ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ ਗਾਈਸ ਵੀਰੇ। ਕਿਉਂ ਭੈਣੇ?
ਹਾਂਜੀ ਹਾਂਜੀ।
ਹਾਂ ਭੈਣੇ, ਮੈਂ ਤੁਹਾਡਾ ਮਾਈਕ ਲੈ ਲਿਆ, ਗੁੱਸਾ ਤਾਂ ਨਹੀਂ ਕੋਈ?
ਨਹੀਂ ਜੀ।
ਠੀਕ ਆ ਗਾਈਸ ਵੀਰੇ, ਤੇ ਸਾਡੀ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਚੰਗਾ।
ਹਾਂਜੀ, ਸ਼ੇਰ ਨਹੀਂ ਤੁਸੀਂ ਗਾਇਸ ਵੀਰੇ ਮਟਰਾਂ ਵਾਲੇ ਚੌਲ ਫੇਰ ਖਵਾਵਾਂਗੇ।
ਦੇਖ ਲਓ, ਨਹੀਂ ਮੈਂ ਗੁੱਸੇ ਹੋ ਜਾਣਾ ਗਾਈਸ ਵੀਰੇ। ਮਟਰ ਵਾਲੇ ਚੌਲ ਖਵਾਉਂਗੀ ਸਾਰਿਆਂ ਨੂੰ ਗਾਈਸ ਵੀਰੇ।
ਜੈਸ ਵੀਰੇ, ਚਲੋ।
Thank you ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਧੰਨਵਾਦ ਭੈਣੇ, ਧੰਨਵਾਦ ਭੈਣੇ ਤੁਹਾਨੂੰ, ਸਾਨੂੰ ਵੀ ਬਹੁਤ ਵਧੀਆ ਲੱਗਿਆ।
ਬਹੁਤ ਧੰਨਵਾਦ ਜੀ, ਧੰਨਵਾਦ।
ਓਕੇ, ਐਂਡ ਤੋਂ ਪਹਿਲਾਂ ਹੀ ਹੋ ਗਿਆ ਸੀ।
ਤੇ ਗਾਈਸ ਵੀਰੇ, ਤੁਸੀਂ ਇਹਨਾਂ ਦੇ ਚੈਨਲ ਨੂੰ
JSD।
JSD Punjab media.
JSD Punjab, ਬੋਲਣਾ ਔਖਾ ਲੱਗਦਾ ਵੀਰੇ, ਭੁੱਲ ਜਾਂਦੀ ਹਾਂ ਮੈਂ, ABC ਦੇ ਅੱਖਰ ਹੈ ਨਾ।
ਹਾਂਜੀ।
JSD Punjab channel ਨੂੰ ਤੁਸੀਂ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੋ, ਗਾਈਸ ਵੀਰੋ ਤੇ ਗਾਈਸ ਭੈਣੋ। ਹੁਣ ਭੈਣੋ ਇਹ ਨਾ ਕਿਹੋ ਸਾਨੂੰ ਨਹੀਂ ਕਿਹਾ, ਹੁਣ ਮੈਂ ਗਾਈਸ ਭੈਣਾਂ ਵੀ ਕਹਤਾ, ਗਾਈਸ ਵੀਰੇ ਵੀ ਕਹਤਾ, ਗਾਈਸ ਮਾਮੇ ਚਾਚੇ ਤਾਏ ਸਾਰੇ ਸਾਰਿਆਂ ਨੂੰ ਕਹਿੰਦੀ ਆ ਬੱਚਿਓ। ਤੇ ਜਿਹੜੇ NRI ਵੀਰ ਬੈਠੇ ਬਾਹਰ, ਸਾਰੇ ਵੀਰੇ ਤੁਹਾਨੂੰ ਸਲੂਟ ਆ, ਤੁਸੀਂ ਸਪੋਰਟ ਕਰਦੇ ਹੋ ਹਨਾ, ਮੈਨੂੰ ਸਪੋਰਟ ਕਰਦੇ ਹੋ। ਤੇ thank you, ਵੀਰ ਦੇ ਚੈਨਲ ਨੂੰ ਵੀ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।
ਧੰਨਵਾਦ, ਧੰਨਵਾਦ।
ਲੈ ਭੈਣੇ।